ਔਖਾ ਜਿਹਾ ਕੰਮ ਆ, ਲਾਲ ਪੜਦਾ ਕੁੜੀਆਂ ਨੂੰ ਚਲਾਉਣੀ ਆਉਂਦੀ। ਬਾਈ ਅਸੀਂ ਤਾਂ ਕੱਟੇ ਬਈ ਕਿਸੇ ਨੇ ਕੱਟਿਆ ਏ? ਰੱਖੋ ਵੀ ਪੈਸੇ ਰੱਖੋ ਰੇ। ਇਹ ਕੁੜੀ ਨੇ ਕੱਟੇ ਆ ਬਈ ਜੀਵਨ।
ਸਹੀ ਗੱਲ ਹੈ।
ਯਾਰ ਮੈਨੂੰ ਤਾਂ ਪੂਰਾ ਹੀ ਪਾ ਗਈ, ਮੈਂ ਤਾਂ ਬਿੰਦੇ ਦੇ ਮੂੰਹ 'ਚ ਪਾਣਾ। ਚੱਲ ਤੂੰ ਵੀ ਪੂਰਾ ਖਾ ਲਾ।
ਉਹ ਖੜ ਜਾ ਯਾਰ, ਬਿੰਦੇ ਨੂੰ ਦੇਖੋ।
ਕਹਿੰਦੀ ਮੈਂ ਪੈਸੇ ਲਾਉਂਦੀ ਆ ਗਈ।
ਆ ਗਈ ਲੈ ਤੇਰੇ ਪੈਸੇ ਤਾਂ ਹੁਣ ਲਾਪਰੀ ਦੀਦੀ ਦੇ ਮੰਗ ਜਾ ਕੇ ਆਪਣੇ ਪੈਸੇ। ਲਾਪਰੀ ਦੀਦੀ ਦੇ ਪੈਸੇ ਮੰਗ ਲੈ ਆਪਣੇ ਜਾ ਕੇ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹੋਏ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਉਹ ਸ਼ਬਦਾਂ ਵਿੱਚ ਨਹੀਂ ਮੈਂ ਬਿਆਨ ਕਰਕੇ ਦੱਸ ਸਕਦਾ। ਉਹ ਚਾਅ ਆ ਜਿਹੜਾ ਉਹ ਸਾਨੂੰ ਹੀ ਪਤਾ, ਉਹ ਬੰਦਾ ਖੁਦੇ ਫੀਲ ਕਰਦਾ ਜਿਹਨੂੰ ਇਸ ਚੀਜ਼ ਦਾ, ਜਦੋਂ ਇਸ ਸਿਚੁਏਸ਼ਨ ਵਿੱਚ ਨੂੰ ਗੁਜ਼ਰਦਾ ਉਹਨੂੰ ਉਸ ਸਮੇਂ ਫੀਲ ਹੁੰਦੀ ਹੈ। ਇਹ ਚੀਜ਼ ਨੂੰ ਬਿਆਨ ਨਹੀਂ ਕਰਿਆ ਜਾ ਸਕਦਾ। ਜੇ ਬਿਆਨ ਕਰਦੇ ਤਾਂ ਕਈ ਵਾਰ ਐਂ ਵੀ ਕਹਿ ਸਕਦੇ ਲੈ ਬਹੁਤੀਆਂ ਚਿਪੜੀਆਂ ਚੋੜੀਆਂ ਜੀ ਲਾ ਲੈਂਦੇ ਬੰਦਾ ਹਨਾ, ਐਦਾਂ ਐਦਾਂ।
ਤੇਰੀ ਬੇਟੀ ਦੇ ਗਾਂਹ ਬੇਟੀ ਹੋ ਗਈ, ਤੈਨੂੰ ਇੰਨਾ ਹੀ ਚਾਅ ਹੋਇਆ ਪਿਆ। ਗਾਂਹ ਮੈਨੂੰ ਲੱਗਦਾ ਦੋਵਾਂ ਤਿੰਨਾਂ ਮਹੀਨਿਆਂ ਬਾਅਦ ਤੂੰ ਜਵਾਕ ਜੰਮ ਦੇਂਗਾ, ਜਿਹੜੇ ਹਿਸਾਬ ਨਾਲ ਢਿੱਡ ਕੱਢਿਆ ਹੋਇਆ, ਤੈਨੂੰ ਤਾਂ ਬਹਿਣਾ ਵੀ ਔਖਾ ਹੋਇਆ ਪਿਆ। ਥੋੜਾ ਢਿੱਡ ਢੁੱਡ ਘਟਾ ਲਓ।
ਮੈਨੂੰ ਫੋਨ ਕਰ ਲਓ ਬਾਈ, ਸਾਡਾ ਤਾਂ ਕਹਿਣ ਦਾ ਹੁਕਮ ਤਾਂ ਬਸ ਮੈਨੂੰ ਕਹਿਣਾ।
ਕਹਿਣ ਦਾ ਹੁਕਮ ਤਾਂ ਕਹਿਣ ਦਾ ਫਰਜ਼ ਤਾਂ।
ਕਹਿਣਾ ਹੀ ਤੱਕ ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਹੈ।
ਕਹਿਣ ਦਾ ਫਰਜ਼ ਤਾਂ ਕਿਆ ਹੁਕਮ ਹੁਕਮ ਮੈਨੂੰ ਕੌਣ ਦੇਣਾ ਜੰਮਿਆ?
ਆਏ ਤਾਂ ਸੰਦੀਪ ਔਰ ਵਿੱਕੀ ਨੇ ਬਾਅਦ ਚੋਂ ਹੀ ਆਉਣਾ, ਉਹਨਾਂ ਨੂੰ ਫੋਨ ਕਰਕੇ ਪੁੱਛ ਲਓ।
ਹਾਂ ਆਹ ਗੱਲ ਬਣ ਗਈ। ਮੈਂ ਉਹਨਾਂ ਨੂੰ ਫੋਨ ਕਰਕੇ ਦੇਖ ਲੈਣਾ ਕਿਆ ਪਲਾਨ ਹੈ, ਕਿੱਦਾਂ ਹੈ, ਨਹੀਂ ਫਿਰ ਮੈਂ ਜਾ ਕੇ ਫੜ ਲਿਆਉਂਦਾ ਉਰੇ ਤੇ।
ਪੁੱਛ ਲਓ ਉਹਨਾਂ ਨੂੰ। ਪੁੱਛ ਲਓ ਉਹਨਾਂ ਨੂੰ, ਆਏ ਨਾ ਹੋਵੇ।
ਆਖੇ ਮੈਨੂੰ ਹੁਕਮ ਦੇਣ ਵਾਲਾ ਕੌਣ ਵਾ? ਮੈਨੂੰ ਕੋਈ ਹੁਕਮ ਨਹੀਂ ਦੇ ਸਕਦਾ, ਮੈਂ ਸਾਰਿਆਂ ਨੂੰ ਹੁਕਮ ਦਊਂਗਾ। ਕਿਉਂ, ਕੀ ਗੱਲ, ਤੂੰ ਰੱਬ ਹੋ ਗਿਆ ਵੀ ਜਿਹੜਾ ਤੈਨੂੰ ਕੋਈ ਹੁਕਮ ਨਹੀਂ ਦੇ ਸਕਦਾ, ਤੂੰ ਹੀ ਸਾਰਿਆਂ ਨੂੰ ਹੁਕਮ ਦੇਂਗਾ? ਹੈਗਾ ਤਾਂ ਤੂੰ ਵੀ ਬੰਦਾ ਹੀ ਆ। ਆਖੇ ਮੈਨੂੰ ਹੁਕਮ ਨਹੀਂ ਦੇ ਸਕਦਾ। ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਬੋਲਦਾ ਨਾ, ਕਰਿਆ ਬੁੜੀ ਦੀ ਤਾਂ ਜਮਾਂ ਨਹੀਂ ਚੱਲਦੀ ਹੋਣੀ, ਐਵੇਂ ਤਾਂ ਜੁੱਤੀ ਥੱਲੇ ਲਾ ਕੇ ਰੱਖਦਾ ਹੋਊਗਾ ਜਮਾਂ। ਸਿੱਧੇ ਮੂੰਹ ਨਹੀਂ ਬੁਲਾਉਂਦਾ ਹੋਣਾ। ਵੀਡੀਓ 'ਚ ਵੀ ਕਿਹੜਾ ਸਿੱਧੇ ਮੂੰਹ ਨੂੰ ਬੁਲਾਈ ਜਾਂਦਾ, ਪੁੱਠੇ ਜਵਾਬ ਦੇਈ ਜਾਂਦਾ, ਅੱਗੋਂ ਰੋਹਬ ਝਾੜੀ ਜਾਂਦਾ ਉਹਦੇ ਤੇ, ਆਪ ਜਿਵੇਂ ਡੀਸੀ ਲੱਗਾ ਹੋਵੇ। ਐ ਨਹੀਂ ਪਤਾ ਘਰੇ ਵੇਲਾ ਮੰਜੇ ਹੀ ਤੋੜਦਾ ਰਹਿੰਦਾ ਇਹ।
ਕਿਆ ਦੇਖਦਾ ਤੁਸੀਂ, ਕਿਆ ਦੇਖਦੇ ਆ, ਕਿਆ ਦੇਖਣਾ ਚਾਹੁੰਦੇ ਆ? ਮੇਰੇ ਉਹ ਕਰ ਦੋ ਸਮੋਸੇ ਵੀਰ ਬਣ ਕੇ ਕਹਿ ਤਾਂ ਭਾਈ ਵੀਹ ਸਮੋਸੇ ਨੂੰ ਕਹਿ ਦੇਣਾ।
ਨਹੀਂ, ਫੇਰ ਕੀ ਹੋ ਗਿਆ ਜੇ ਉਹ ਖੜ ਕੇ ਦੇਖਣ ਲੱਗ ਗਏ? ਉਹ ਅਕਸਰ ਉੱਥੇ ਕੰਮ ਕਰਦੇ ਆ, ਜਿੱਥੇ ਮਰਜ਼ੀ ਖੜ ਜਾਣ, ਤੈਨੂੰ ਕੀ ਹੋ ਗਿਆ? ਆਖੇ ਤੁਸੀਂ ਕਿਆ ਦੇਖਦੇ ਹੋ? ਥਾਂ ਥਾਂ ਜਾ ਕੇ ਰੋਬ ਮਾਰਨ ਲੱਗ ਜਾਂਦਾ ਆਪਦਾ ਹੀ, ਪਤਾ ਨਹੀਂ ਕੀ ਆਪਦੇ ਆਪ ਨੂੰ ਸਮਝੀ ਬੈਠਾ ਗਾ ਇਹ। ਵਲੌਗ ਬਣਾਉਣ ਲੱਗ ਗਏ, ਚਾਰ ਪੈਸੇ ਆਉਣ ਲੱਗ ਗਏ, ਅਸੀਂ ਹੋ ਗਏ ਜਿਹੜਾ ਕੁਛ ਹੋ ਗਏ, ਸਾਨੂੰ ਇਹ ਸਾਰੀਆਂ ਚੀਜ਼ਾਂ ਦਾ ਗਿਆਨ ਆ। ਅਸੀਂ ਜਿਹੜਾ ਕੁਛ ਬੋਲ ਸਕਦੇ, ਸਾਨੂੰ ਕੋਈ ਹੁਕਮ ਨਹੀਂ ਦੇ ਸਕਦਾ, ਮੈਂ ਹੀ ਸਾਰਿਆਂ ਨੂੰ ਹੁਕਮ ਦੇ ਸਕਦਾ ਹਾਂ। ਮੇਰੇ ਅੱਗੇ ਤਾਂ ਸਾਰੇ ਮਿੰਨਤਾਂ ਕਰਨਗੇ ਕਿ ਤੁਸੀਂ ਇੱਥੇ ਕੀ ਖੜ ਕੇ ਦੇਖਦੇ? ਕਿਉਂ ਖੜ ਨਹੀਂ ਸਕਦੇ? ਤੇਰੀ ਦੁਕਾਨ ਆ ਉਹ? ਤੂੰ ਦੁਕਾਨ ਦਾ ਮਾਲਕ ਆ ਜਿਹੜਾ ਹਾਂ ਬੋਲਦਾ ਵੀ ਤੁਸੀਂ ਇੱਥੇ ਖੜ ਗਏ?
ਹਾਂ, ਇਹ ਪਤਾ ਕਰਨਾ ਤਾਂ ਮੈਨੂੰ ਤਾਂ ਪਤਾ ਵੀ ਢੋਲ ਵਜਾਉਣਾ ਪੈਣਾ ਤੁਹਾਡੇ ਵਾਸਤੇ। Thank you.
ਖਾਣਾ ਹੈ ਨਹੀਂ, ਬਸ ਲੈਣਾ ਸਮਾਨ ਲੈਣਾ, ਖਾਣਾ ਹੈ।
ਹੂੰ।
ਉਹਨਾਂ ਨੇ ਪਤਾ ਨਹੀਂ ਕਦੋਂ ਆਉਣਾ, ਕਿੱਥੇ ਹੈਗੇ ਉਹ, ਕਿੱਥੇ ਨਹੀਂ। ਇਹ ਘੰਟਾ ਪਹਿਲਾਂ ਹੀ ਬਾਅਦ ਚ ਖੜ ਗਏ ਆ ਵੀ ਜਦੋਂ ਆਉਣਗੇ ਤੁਹਾਨੂੰ ਪਤਾ ਲੱਗ ਹੀ ਜਾਊਗਾ ਵੀ ਹਾਂ ਉਹ ਆ ਗਏ ਆ। ਉਹਨਾਂ ਨੇ ਕਿਹੜਾ ਚੋਰੀ ਛਿਪੇ ਘਰੇ ਵੜ ਜਾਣਾ, ਜੇ ਤੁਹਾਡੇ ਘਰ ਦੇ ਅੱਗੋਂ ਦੀ ਲੰਘ ਕੇ ਹੋਰ ਕਿਤੇ ਜਾ ਵੜਨਗੇ ਉਹ। ਘਰੇ ਹੀ ਆਉਣਗੇ, ਪਤਾ ਲੱਗ ਹੀ ਜਾਊਗਾ ਤੁਹਾਨੂੰ ਵੀ ਆ ਗਏ ਆ, ਹਾਰਨ ਮਾਰ ਦੇਣਗੇ ਉਹ। ਘੰਟਾ ਪਹਿਲਾਂ ਹੀ ਆ ਕੇ ਖੜ ਗਏ ਇੱਥੇ ਬਾਹਰ 'ਚ।
ਟੁੱਟ ਗਏ ਤੇ ਇਹਦਾ ਚੱਕ ਕੇ ਦੁਬਾਰਾ ਗੱਡੀ 'ਚ ਰੱਖਿਆ ਹੋਣਾ, ਇੱਥੇ ਖੜਾ ਕੇ ਦੁਬਾਰਾ ਲਾਇਆ ਹੋਣਾ।
ਹਾਂ, ਇਹ ਵੀ ਹੁੰਦੀ ਆ ਗੱਲ ਫਿਰ।
ਹੌਲੀ ਹੌਲੀ ਲਿਆ ਹੋਣੀ ਗੱਡੀ ਜਾ ਕੇ।
ਉਹ ਘਰ ਦੇ ਵਿੱਚ ਬਾਣਨਾ ਆਪਾਂ ਦੇਖੋ, ਇਹ ਬਲੌਗ ਹੋਰ ਆ ਕੋਈ, ਇਹ ਉਹ ਬਲੌਗ ਜਿੱਥੇ ਸਹੀ ਸਹੀ ਤੁਰੇ ਵੇ ਤੇ।
ਮੈਨੂੰ ਨਹੀਂ ਪਤਾ ਵੀ।
ਹੂੰ।
ਮੈਨੂੰ ਨਹੀਂ ਲੱਗਦਾ ਬਈ ਇਹਨਾਂ ਦੀ ਕਿਸੇ ਨਾਲ ਬਣਦੀ ਹੋਊਗੀ, ਆਪਦੇ ਆਪ 'ਚ ਹੀ ਰਹਿੰਦੇ ਹੁਣ। ਇਹਨਾਂ 'ਚ ਆਕੜ ਬਹੁਤ, ਐਟੀਟਿਊਡ ਬਹੁਤ ਆ, ਕਿਉਂਕਿ ਜੇ ਕਿਸੇ ਘਰੇ ਨਵਾਂ ਮਹਿਮਾਨ ਆਇਆ ਹੋਵੇ, ਨਵਾਂ ਮੈਂਬਰ ਆਇਆ ਹੋਵੇ, ਨੰਨੀ ਜਾਨ ਆਈ ਹੋਵੇ, ਹੈ ਇਹਨਾਂ ਨੇ ਕੇਕ ਕੱਟਣਾ, ਹੁਣ ਤਿਆਰੀਆਂ ਕਰੀ ਬੈਠੇ ਆ, ਹੈਂ। ਤੇ ਕਿਉਂ ਨਾ ਆਪਦੇ ਜਿਹੜੇ ਚਾਚੇ ਤਾਇਆਂ ਨੂੰ ਸੱਦਣਗੇ, ਦੂਜੇ ਆਪਦੇ ਸਕੇ ਹੈਗੇ ਆ ਜਿਹੜੇ ਆਪਦੇ ਚਾਚੇ ਤਾਏ ਜੋ ਵੀ ਹੈਗੇ ਆ ਆਂਢ ਗੁਆਂਢ 'ਚ ਜਿਨ੍ਹਾਂ ਨਾਲ ਅਸੀਂ ਵਰਤਦੇ ਹਾਂ, ਉਹਨਾਂ ਨੂੰ ਕਿਉਂ ਨਾ ਸੱਦਾਂਗੇ, ਸਾਡੇ ਘਰੇ ਖੁਸ਼ੀ ਆਈ ਆ ਤੇ ਤੁਸੀਂ ਵੀ ਸ਼ਾਮਲ ਹੋ। ਇਹ ਬਸ ਆਪ ਹੀ ਫਿਰਦੇ ਆ ਘਰ ਦੇ ਘਰ ਦੇ ਆਪ ਹੀ ਤੁਰੇ ਫਿਰਦੇ ਹੈਗੇ। ਮੈਨੂੰ ਨਹੀਂ ਲੱਗਦਾ ਜਿਹੜੇ ਹਿਸਾਬ ਨਾਲ ਇਹਨਾਂ 'ਚ ਐਟੀਟਿਊਡ ਆ ਨਾ, ਆਕੜ ਆ ਨਾ, ਇਹਨਾਂ ਦੀ ਕਿਸੇ ਨਾਲ ਬਣਦੀ ਹੋਊਗੀ।
ਓਕੇ ਜਮਾ ਲਾਲ ਪੜਦਾ ਕੁੜੀ ਨੂੰ ਚਲਾਉਣੀ ਚੱਲ ਬਈ ਕੀ ਨੇ ਕੱਟਿਆ ਏ?
ਬਾਈ।
ਰੱਖੋ ਵੀ ਪੈਸੇ, ਰੱਖੋ ਰੇ। ਇਹ ਕੁੜੀ ਨੇ ਕੱਟੇ ਆ ਬਈ ਜੀਵਨ।
ਸਹੀ ਗੱਲ ਹੈ। ਯਾਰ ਮਿੰਦਾ ਪੂਰਾ ਹੀ ਪਾ ਦੀ, ਮੈਂ ਤਾਂ ਬਿੰਦੇ ਦੇ ਮੂੰਹ ਚ ਪਾਣਾ। ਚੱਲ ਤੂੰ ਵੀ ਪੂਰਾ ਹੀ ਖਾ ਲਾ।
ਉਹ ਖੜ ਜਾ ਯਾਰ, ਬਿੰਦੇ ਨੂੰ ਦੇਖੋ।
ਉਹਦੀ ਭੁੱਖ ਨਿਕਲੀ ਬਾਹਰ, ਉਹ ਕਹਿੰਦੀ ਮੈਂ ਤਾਂ ਖਾਵਾਂ ਜਿਹੜਾ ਕੁਛ ਮਿਲਦਾ ਮੈਨੂੰ, ਸਾਰਾ ਕੁਛ ਤੁੰਨਾ ਮੂੰਹ ਦੇ ਵਿੱਚ ਆਈ ਨਹੀਂ ਪਤਾ ਵੀ ਮੈਂ ਹੁਣੇ ਜਵਾਕ ਜੰਮਿਆ, ਥੋੜ੍ਹਾ ਜਿਹਾ ਪਰਹੇਜ਼ ਕਰਾਂ ਇਹੋ ਜਿਹੀਆਂ ਚੀਜ਼ਾਂ ਤੋਂ, ਵੀ ਉਹ ਕਿਹੜਾ ਪੂਰਾ ਸਾਫ਼ ਸਫਾਈ ਦੇ ਵਿੱਚ ਬਣਿਆ ਹੋਊਗਾ, ਆਪਾਂ ਖਾ ਤਾਂ ਲੈਂਦੇ ਹਾਂ। ਪਰ ਨਹੀਂ, ਉਹਨੂੰ ਹੈ ਨੀ ਗਾ। ਉਹ ਸਾਰਿਆਂ ਨੂੰ ਦਿੰਦੀ ਆ ਗਿਆਨ, ਇਹ ਵੱਡੀ ਗਿਆਨੋ ਦੇਵੀ।
ਉਹ ਖੜ ਜਾ ਯਾਰ, ਬਿੰਦੇ ਨੂੰ ਦੇਖੋ ਸਗਨ ਕਿੰਨੇ ਦਿੰਦਾ।
ਨਾ ਪਤਾ ਨਹੀਂ ਕੀ ਗੱਲ ਹੋ ਗਈ।
ਬਿੰਦਾ ਦਊਗਾ।
ਸੱਸ ਸ਼ਗਨ ਮੰਗਦੀ ਚੰਗੀ ਲੱਗਦੀ।
ਦੱਸ ਹੈ ਇਹਨੂੰ ਇਹ ਸ਼ਰਮੇ ਦੇਖ ਲੈ ਹੈ ਉਖੜੀ ਹੋਈ ਜਮਾਂ ਹੀ।
ਨਹੀਂ, ਅੱਜ ਦਾ ਦਿਨ ਆ।
ਹਾਂ, ਉਹ ਉਹਨੇ ਉਹਦੇ ਕਿਆ ਬਾਤ ਹੈ ਅੱਜ ਦਾ ਦਿਨ?
ਇਹ ਉਹਨਾਂ ਦਾ ਕਿਸੇ ਦਾ ਨਹੀਂ ਹੱਕ ਹੈਗਾ, ਸਾਲੀ ਨੇ ਮੰਗਣੇ ਤੇ ਅੱਜ ਤਾਂ ਸਾਲੀ ਕਹੋ ਤਾਂ ਉਹ ਫਿਰਦੀ ਆ।
ਸੱਸ ਮੰਗਦੀ ਆ। ਫੇ ਨਿਆਣੀ ਆ ਸਾਲੀ।
ਸਾਲੀ ਚੜ ਗਈ ਗੱਡੀ ਇੱਧਰ।
ਉਹ ਕਹਿੰਦੀ ਮੈਂ ਆਪਣੇ ਜੀਜੇ ਦੇ ਪੈਸੇ ਬਚਾਉਣੇ ਆ।
ਚਲੋ।
ਆਹ ਦੇਖ ਲਓ ਵੱਡੇ ਸਿਆਣੇ, ਇਹਨਾਂ ਦੇ ਟੱਬਰ ਨੂੰ ਅਕਲ ਦੇਖ ਲਓ। ਉਹ ਵਿੱਕੀ ਜਿਹੜਾ ਹੈਗਾ ਉਹ ਬੋਲਦਾ ਵੇਖ ਲਓ ਕਿਵੇਂ, ਆਖਿਆ ਨੂੰ ਸ਼ਰਮ ਹੈ ਨਹੀਂ, ਕਿਵੇਂ ਖੜੀ ਹੈ, ਪੈਸੇ ਮੰਗੀ ਜਾਂਦੀ ਹੈ। ਭਾਈ ਜੇ ਇੰਨਾ ਹੀ ਸੀਗਾ ਤੁਸੀਂ ਰੀਬਨ ਨਾ ਕਟਾਉਣ ਦਿੰਦੇ, ਉਹਨੂੰ ਕਹਿ ਦਿੰਦੇ ਆ ਸ਼ਗਨ ਵਿਹਾਰ ਰਹਿਣ ਦੇ ਤੂੰ ਕਰਨ ਨੂੰ। ਜੇ ਤੁਹਾਨੂੰ ਇੰਨਾ ਹੀ ਸੀਗਾ ਪੈਸੇ ਤਾਂ ਇੰਨਾ ਹੀ ਮਰੂ ਮਰੂ ਕਰਦੇ ਆ। ਜੇ ਅਗਲੀ ਨੇ ਸੌ, ਦੋ ਸੌ, ਪੰਜ ਸੌ ਦੇ ਵੀ ਦਓਗੇ ਤਾਂ ਕਿੱਡੀ ਕੁ ਗੱਲ ਹੈ, ਹੈਂ? ਮਾਰਨ ਤਾਂ ਹੀ ਲੱਗੇ ਤੁਸੀਂ ਇੰਨੇ ਨਾਲ, ਤੁਹਾਡੇ ਘਰ ਗਰੀਬੀ ਤਾਂ ਨਹੀਂ ਆਉਣ ਲੱਗੀ ਕਿ ਕਿਵੇਂ ਮਰੂ ਮਰੂ ਕਰੀ ਜਾਂਦੇ ਆ ਪੈਸੇ ਤੇ। ਚੱਲ ਪੈਸਾ ਨਹੀਂ ਦੇਣਾ ਨਾ ਦਿਓ ਭਾਈ, ਬੰਦੇ ਨੂੰ ਭੋਰਾ ਚੱਜ ਨਾਲ ਬੋਲ ਤਾਂ ਪਾਓ। ਅਕਸਰ ਤੁਹਾਡੀ ਕੁੜੀ ਦੀ ਜਠਾਣੀ ਆ ਤੇ ਉਹ ਵੀ ਸੁੱਡਾ ਜਿਹਾ ਵੱਡਾ ਗਿਆ, ਵੱਡੇ ਆਪਦੇ ਆਪ 'ਚ ਬਣਦੀ ਆ, ਗਿਆਨੋ ਦੇਵੀ ਗਿਆਨ ਦਿੰਦੀ ਰਹਿੰਦੀ ਆ ਲੋਕਾਂ ਨੂੰ। ਇਹ ਬੋਲ ਨਹੀਂ ਸਕਦੇ ਕਿ ਵੀ ਹਾਂ, ਬੋਲ ਨਹੀਂ ਸਕਦੇ ਕਿ ਤੁਸੀਂ ਮੇਰੀ ਜਠਾਣੀ ਨੂੰ ਬੋਲੀ ਕਿਵੇਂ ਜਾਂਦੇ ਆ। ਉਹ ਤਾਂ ਕਰਦੀ ਹੈ ਮੇਰੀ ਜਠਾਣੀ ਆਏ ਤੇ ਮੇਰੀ ਜਠਾਣੀ ਜਾਓ, ਤੇ ਹੁਣ ਇਹਦੇ ਮੂੰਹ 'ਚ ਆਵਾਜ਼ ਨਹੀਂ ਨਿਕਲੀਗੀ।
ਉਹਦੀ ਅਗਲੀ ਦੀ ਬੇਇੱਜ਼ਤੀ ਕਰਕੇ ਧਰਤੀ। ਫੇਰ ਕੀ ਹੋ ਗਿਆ ਜੇ ਉਹਨੇ ਸ਼ਗਨ ਵਿਹਾਰ ਕਰ ਲਿਆ? ਨਹੀਂ ਦੇਣਾ ਤੁਸੀਂ ਕਹਿ ਦੋ ਵੀ ਨਹੀਂ ਦੇਣਾ ਗਾ। ਅਗਲੇ ਨੂੰ ਚੱਜ ਨਾਲ ਬੋਲ ਤਾਂ ਪਾਓ, ਅਗਲੇ ਦੀ ਬੇਇੱਜ਼ਤੀ ਕਾਹਤੋਂ ਕਰੀ ਜਾਂਦੇ ਤੁਸੀਂ? ਆਏ ਵੱਡੇ ਸਿਆਣੇ, ਇਹ ਗਧਿਆਂ ਦਾ ਟੱਬਰ ਇਹ।
ਬਾਅਦ ਚ ਦੇ ਦੂੰਗੇ ਆਪਾਂ ਸੌ ਸੌ ਰੁਪਏ, ਵੀਹ ਵੀਹ ਰੁਪਏ ਕਾ ਮੰਨ ਜਾਂਦੀਆਂ ਇਹ।
ਦਸ ਦਸ ਰੁਪਏ ਦਾ ਵੀ ਮੰਨ ਜਾਣਾ ਅੱਜ
ਦਸ।
ਪਕੌੜੀਆਂ ਹੀ ਖਾ ਲਾ ਨੇ ਕੁਰਕਰਿਆਂ ਦੇ ਪੈਕਟ ਲਿਆ ਕੇ।
ਤਾਂ।
ਜੇ ਤੁਹਾਡੇ ਮੰਨ ਜਾਂਦੇ ਦਸਾਂ ਦਸਾਂ ਵੀਹਾਂ ਵੀਹਾਂ ਰੁਪਇਆਂ 'ਚ ਭੁਜੀਏ, ਮੁੱਠੀ ਭੁਜੀਏ ਨਾਲ ਮੰਨ ਜਾਂਦੇ, ਤੇ ਇਹਦਾ ਮਤਲਬ ਇਹ ਤਾਂ ਨਹੀਂ ਸਾਰੇ ਮੰਨ ਜਾਂਦੇ ਆ। ਤੇ ਸਾਰੇ ਜੇ ਸ਼ਗਨ ਵਿਹਾਰ ਅਗਲਾ ਕਰੀ ਜਾਂਦਾ, ਰੀਬਨ ਕਟਾਈ ਜਾਂਦਾ, ਇਹਦਾ ਮਤਲਬ ਇਹ ਵੀ ਨਹੀਂ ਗਾ ਵੀ ਸਾਰੇ ਪੈਸੇ ਦੇ ਹੀ ਭੁੱਖੇ ਹੈਗੇ। ਕੱਲਾ ਤੁਹਾਡਾ ਟੱਬਰ ਹੀ ਹੈ ਜਿਹੜਾ ਰੱਜਿਆ ਪੁੱਜਿਆ, ਬਾਕੀ ਐਵੇਂ ਤੁਰੇ ਫਿਰਦੇ। ਲੋਕਾਂ ਨੇ ਤਾਂ ਪੈਸੇ ਵੇਖੇ ਹੀ ਨਹੀਂਗੇ। ਆਪਦੇ ਆਪ 'ਚ ਕੁਛ ਜ਼ਿਆਦਾ ਹੀ ਤੁਸੀਂ ਵੱਡੇ ਬਣੇ ਫਿਰਦੇ ਆ। ਜਿੰਨੇ ਵੱਡੇ ਤੁਸੀਂ ਆਪਦੇ ਆਪ 'ਚ ਬਣਦੇ ਆ ਨਾ, ਉਨੇ ਵੱਡੇ ਹੈ ਨਹੀਂਗੇ ਤੁਸੀਂ। ਨਾ ਹੀ ਤੁਹਾਨੂੰ ਅਕਲ ਆ ਭੋਰਾ ਵੀ, ਧੇਲੇ ਦੀ ਵੀ ਅਕਲ ਹੈ ਨਹੀਂਗੀ, ਤੇ ਲੋਕਾਂ ਨੂੰ ਬਹਿ ਕੇ ਵੀਡੀਓ ਦੇ ਵਿੱਚ ਗਿਆਨ ਦਿੰਦੇ ਆ ਤੁਸੀਂ।
ਕਹਿੰਦੀ ਮੈਂ ਪੈਸੇ ਲਾਉਂਦੀ ਆ ਗਈ।
ਆ ਗਈ ਲੈ ਤੇਰੇ ਪੈਸੇ ਤਾਂ ਲਾਪਰੀ ਦੀਦੀ ਦੇ ਮੰਗ ਜਾ ਕੇ ਆਪਣੇ ਪੈਸੇ, ਲਾਪਰੀ ਦੀਦੀ ਦੇ ਪੈਸੇ ਮੰਗ ਲੈ ਆਪਣੇ ਜਾ ਕੇ।
ਆਖੇ ਲਵਪ੍ਰੀਤ ਕੋਲ ਆ ਤੇਰੇ ਪੈਸੇ, ਉਹਦੇ ਤੋਂ ਲੈ ਲੈ ਜਾ ਕੇ। ਜੇ ਉਹਨੂੰ ਅਗਲੇ ਨੂੰ ਪੰਜ ਰੁਪਏ ਉਹਦੇ ਹੱਥ ਤੇ ਧਰੇ ਹੋਣਗੇ ਤਾਂ ਤਾਂ ਹੀ ਉਹਨੂੰ ਦਊਗੀ। ਅਗਲੀ ਦੀ ਤਾਂ ਤੁਸੀਂ ਬੇਇੱਜ਼ਤੀ ਕਰਕੇ ਰੱਖਤੀ ਹੈ ਵੀ ਇਹਨੂੰ ਸ਼ਰਮ ਨਹੀਂ ਆਉਂਦੀ, ਐਂ ਕਰਕੇ ਖੜੀ ਹੈ, ਇਹਦਾ ਕਾਹਦਾ ਦੇਣਾ ਅੱਜ ਦਾ ਇਹ ਉਹ। ਉਹਦਾ ਵਿਚਾਰੀ ਦਾ ਮੂੰਹ ਨਹੀਂ ਬਣਿਆ ਹੈਗਾ। ਆਖੇ ਉਹਦੇ ਤੋਂ ਜਾ ਕੇ ਲੈ ਲਓ ਪੈਸੇ, ਦੇਣੇ ਤਾਂ ਹੈ ਨਹੀਂ। ਅੱਗੋਂ ਉਹਨੂੰ ਕਹਿੰਦੇ ਆ ਵੀ ਹਾਂ ਉਹਦੇ ਤੋਂ ਜਾ ਕੇ ਲੈ ਲੈ ਵੀ ਤੇਰੇ ਪੈਸੇ ਉਸੇ ਕੋਲ ਆ, ਜਿਵੇਂ ਪਤਾ ਨਹੀਂ ਇੱਕ ਲੱਖ ਦੀ ਗੁੱਟੀ ਉਹਦੇ ਹੱਥ ਤੇ ਰੱਖਤੀ ਹੋਵੇ ਵੀ ਆਹ ਲੈ ਤੇਰਾ ਸ਼ਗਨ। ਜਾਨ ਨਿਕਲ ਗਈ ਇਹਨਾਂ ਦੀ ਪੈਸੇ ਦੇਣ ਲੱਗਿਆਂ ਦੀ।
ਪਤਾ ਠੀਕ ਹੈ,
ਪਹਿਲਾਂ ਡੋਲ ਲਿਆ, ਡਰਦੇ ਮਾਰੇ ਨੇ ਮੰਗਿਆ ਨਹੀਂ ਵੀ ਗਾਲਾਂ ਨਾ ਪੈ ਜਾਣ। ਹੁਣ ਜਾਣ ਲੱਗਿਆ ਹੁੰਦਾ ਹੱਥ ਧੋਈ ਤਾਂ ਵੀ ਨਹੀਂ।
ਠੀਕ ਹੈ ਬੁਗੇ, ਓਕੇ, ਜਿਉਂਦਾ ਰਹਿ। ਠੀਕ ਹੈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਗੇ, ਓਕੇ।
ਆ ਤੁਰ ਕੇ ਤੁਰ ਕੇ ਤੂੰ ਕਿੱਥੇ
ਤੇਰੇ ਸੈਂਡਲ ਕਿੱਥੇ?
ਉਹ ਨਾ ਹੁਣ ਕੇਕ ਕੱਟ ਕੇ ਘਰੇ ਜਾਣ ਲੱਗੇ ਆ ਸਾਰੇ, ਹੈਂ ਆ ਫੈਟ ਮੈਨੂੰ ਇੱਥੇ ਛੱਡ ਕੇ, ਮਾਲੋ ਨੂੰ ਇੱਥੇ ਛੱਡ ਕੇ, ਚਤਰੋ ਨੂੰ। ਤੇ ਐ ਨਹੀਂ ਜਾਣ ਲੱਗਿਆ ਚੱਲ ਜਿਹੜੀ ਬੇਇੱਜ਼ਤੀ ਕਰਨੀ ਸੀ ਅਗਲੀ ਦੀ ਕਰਤੀ, ਜਿਹੜਾ ਬੋਲਣਾ ਸੀ ਇਹਨਾਂ ਨੂੰ ਨਹੀਂ ਪਤਾ ਲੱਗਾ, ਧੱਤਰ ਗੱਲਿਆਂ ਨੂੰ ਹੈ ਬੋਲ ਤਾਂ ਮੂੰਹੋਂ ਕੱਢਤਾ ਹੈ। ਚਲੋ ਮੂੰਹੋਂ ਨਿਕਲੇ ਬੋਲ, ਹੁਣ ਮੂੰਹ 'ਚ ਨਹੀਂ ਪੈਂਦੇ ਹੁੰਦੇ ਫੇਰ। ਤੇ ਹੁਣ ਜਾਣ ਲੱਗੇ ਨੂੰ ਭੋਰਾ ਸ਼ਗਨ ਦੇ ਦਿੰਦੇ, ਤੁਹਾਡੇ ਕੀ ਹੱਥ ਟੁੱਟਣ ਲੱਗੇ ਸੀਗੇ। ਮੁਕੜੀ ਮੂੰਹ ਵੱਲ ਝਾਕਦੀ ਗਈ ਵੀ ਚੱਲ ਮੈਂ ਜਿਹੜੀ ਬੇਇੱਜ਼ਤੀ ਕੀਤੀ ਕੀਤੀ, ਹੁਣ ਤਾਂ ਕੁਛ ਦੇਣਗੇ, ਪਰ ਨਾ ਭੋਰਾ ਨੀ ਮੂੰਹ ਚ ਨਿਕਲੇ ਇਹਨਾਂ ਦੇ ਵੀ ਹਾਂ ਅਸੀਂ ਕੁਛ ਦੇ ਦਿੰਦੇ। ਪਰ ਇਹ ਬੰਦੇ ਕਿੱਥੋਂ ਦੇਣਗੇ ਜਦੋਂ ਇਹ ਆਪਦੀ ਜਨਾਨੀ ਨੂੰ ਨੀ ਢੰਗ ਨਾਲ ਬੋਲ ਸਕਦੇ, ਦੂਜਿਆਂ ਨੂੰ ਕਿੱਥੋਂ ਢੰਗ ਨਾਲ ਬੋਲ ਲੈਣਗੇ? ਦੂਜਿਆਂ ਤੋਂ ਕਿੱਥੋਂ ਉਮੀਦ ਰੱਖ ਸਕਦੇ ਵੀ ਹਾਂ ਇਹ ਦੂਜਿਆਂ ਨੂੰ ਸਹੀ ਬੋਲਣਗੇ? ਆਪਦੀਆਂ ਘਰ ਵਾਲੀਆਂ ਨੂੰ ਨੀ ਸਿੱਧੇ ਮੂੰਹ ਬੋਲਦੇ ਵੀਡੀਓ ਦੇ ਵਿੱਚ, ਵੀ, ਕੈਮਰੇ ਦੇ ਪਿੱਛੇ ਤਾਂ ਪਤਾ ਨਹੀਂ ਕੀ ਕੁਛ ਕਰਦੇ ਹੋਣਗੇ, ਗਧੇ ਡੰਗਰ ਜੇ ਨਾ ਹੋਣ ਤਾਂ। ਵਾਕਈ ਜਿੰਨੇ ਆਪਦੇ ਆਪ 'ਚ ਸਿਆਣੇ ਬਣਦੇ ਨਾ, ਓਨੇ ਹੈ ਨਹੀਂ, ਉਦੋਂ ਥੱਲੇ ਡਿੱਗੇ ਹੋਏ ਆ ਜਮਾਂ। ਉਨੀ ਇਹਨਾਂ ਦੀ ਘਟੀਆ ਸੋਚ ਆ ਇਹਨਾਂ ਦੀ, ਘਟੀਆ ਟੱਬਰ ਦੀ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।